ਇਹ ਰਸਤਾ ਕਿੱਧਰ ਨੂੰ ਜਾਂਦਾ?
ਅੱਛਾ।
ਮੈਂ ਕਿਹਾ ਮੰਡਾਲੀ ਵੱਲ ਨੂੰ ਚੱਲ ਜਾਂਦਾ ਇਹ ਰਸਤਾ। ਫੇਰ ਵਾਪਸ ਉੱਥੋਂ ਨੁੱਕਰ ਤੋਂ ਆਏ ਆ। ਫੇਰ ਇੱਥੇ ਆਣ ਕੇ ਕਹਿੰਦੇ ਆ ਜਾਓ, ਬਹਿ ਜਾਓ ਮੋਟਰਸਾਈਕਲ ਤੇ। ਮੈਂ ਕਿਹਾ ਮੈਂ ਨਹੀਂ ਬਹਿਣਾ।
ਤਾਂ ਜੀ ਸਾਡੇ ਪਿੰਡ ਤਕਰੀਬਨ ਹਫਤੇ ਦੇ ਵਿੱਚ ਚਾਰ ਪੰਜ ਹੋ ਗਈਆਂ।
ਚਾਰ ਪੰਜ ਵਾਰਦਾਤਾਂ ਹੋ
ਚਾਰ ਪੰਜ ਵਾਰਦਾਤਾਂ ਹੋ ਗਈਆਂ। ਤੇ ਹੁਣ ਪਰਸੋਂ ਦੁਸਾਝਾਂ ਦਾ ਡਾਕਟਰ ਸਾਡੇ ਪਿੰਡ ਆਉਂਦਾ, ਉਹ ਵੀ ਉਹ ਰਸਤੇ ਦੇ ਵਿੱਚੋਂ ਘੇਰਿਆ, ਉਹਦੇ ਮਗਰ ਵੀ ਬੰਦੇ ਆਏ ਆ।
ਜੀ।
ਉਹ ਵੀ ਨੱਠ ਕੇ ਬਚਿਆ।
ਜੀ। ਠੀਕ ਹੈ ਜੀ।
ਮੈਂ ਕਿਹਾ ਮੈਂ ਕਿਉਂ ਬਹਿਵਾਂ? ਤੇ ਉਹਨਾਂ ਨੇ ਮੇਰਾ ਇੱਦਾਂ ਪਾਰਸ ਖੋਹਿਆ। ਮੈਂ ਪਾਰਸ ਨਹੀਂ, ਫਿਰ ਦਾਤ ਕੱਢ ਲਿਆ ਮੇਰੇ ਮਾਰਨੇ ਦੀ ਬਾਂਹ ਦੇ ਵਿੱਚ।
ਮਾਰਿਆ ਤੁਹਾਡੇ ਦਾਤ ਵੱਜਿਆ?
ਬਚਾਅ ਹੋ ਗਿਆ। ਪਾਰਸ ਨਾ ਸਾਡੀ ਮੇਰੇ ਮਾਰ ਕੇ ਸੱਟ ਜਾਣਾ ਸੀ ਇੱਥੇ।
ਦੋ ਵਾਰੀ ਉਹ ਚੋਰ ਫੜਾਏ ਤਾਂ ਦੋ ਵਾਰੀ ਛੱਡਤੇ ਆ।
ਜੀ।
ਸਾਨੂੰ ਤਾਂ ਇਹੀ ਲੱਗਦਾ ਵੀ ਹੋ ਸਕਦਾ ਵੀ ਸ਼ਾਇਦ ਉਹੀ ਵਾਰ-ਵਾਰ ਉਹੀ ਵਾਰਦਾਤ ਕਰਦੇ ਆ ਇੱਧਰ ਆ ਕੇ।
ਜੀ।
ਉਹਨੇ ਬਾਕੀ ਦੇ ਮੁਲਾਜ਼ਮਾਂ ਕੋਲ ਕਿਹਾ।
ਅੱਛਾ ਜੀ।
ਬਾਕੀ ਦੇ ਮੁਲਾਜ਼ਮ।
ਨਿਰਮਲਾ।
ਕਿਹੜਾ ਪਿੰਡ ਜੀ?
ਸ਼ਹਿਰ ਲੁਧਿਆਣਾ ਸਾਡਾ, ਤਾਜਪੁਰ ਰੋਡ।
ਅੱਛਾ ਜੀ, ਇੱਥੇ ਕਿੱਦਾਂ ਆਏ ਤੁਸੀਂ?
ਮੇਰੀ ਬੇਟੀ ਆ ਇੱਥੇ।
ਕੀ ਮਾਮਲਾ ਹੋਇਆ ਤੁਹਾਡੇ ਨਾਲ?
ਮੈਂ ਆਪਣੀ ਬੇਟੀ ਨੂੰ 5 ਵਜੇ ਘਰੋਂ ਤੁਰੀ ਆ, ਮੈਂ ਚੱਲੀ ਸੀ ਆਪਣੇ ਘਰ ਲੁਧਿਆਣੇ ਨੂੰ। ਤੇ ਉਹਨਾਂ ਨੇ ਮੈਨੂੰ ਉੱਥੋਂ ਪਹਿਲਾਂ ਪੁੱਛਿਆ ਵੀ ਇਹ ਰਸਤਾ ਕਿੱਧਰ ਨੂੰ ਜਾਂਦਾ?
ਅੱਛਾ।
ਮੈਂ ਕਿਹਾ ਮੰਡਾਲੀ ਵੱਲ ਨੂੰ ਚੱਲ ਜਾਂਦਾ ਇਹ ਰਸਤਾ। ਫੇਰ ਵਾਪਸ ਉੱਥੋਂ ਨੁੱਕਰ ਤੋਂ ਆਏ ਆ। ਫੇਰ ਇੱਥੇ ਆਣ ਕੇ ਕਹਿੰਦੇ ਆ ਜਾਓ, ਬਹਿ ਜਾਓ ਮੋਟਰਸਾਈਕਲ ਤੇ। ਮੈਂ ਕਿਹਾ ਮੈਂ ਨਹੀਂ ਬਹਿਣਾ।
ਠੀਕ ਹੈ ਜੀ।
ਮੈਂ ਕਿਹਾ ਮੈਂ ਕਿਉਂ ਬਹਿਵਾਂ? ਤੇ ਉਹਨਾਂ ਨੇ ਮੇਰਾ ਇੱਦਾਂ ਪਾਰਸ ਖੋਹਿਆ। ਮੈਂ ਪਾਰਸ ਨਹੀਂ, ਫਿਰ ਦਾਤ ਕੱਢ ਲਿਆ ਮੇਰੇ ਮਾਰਨੇ ਦੀ ਬਾਂਹ ਦੇ ਵਿੱਚ।
ਅੱਛਾ ਜੀ। ਮਾਰਿਆ ਤੁਹਾਡੇ ਦਾਤ ਵੱਜਿਆ?
ਬਚਾਅ ਹੋ ਗਿਆ। ਪਾਰਸ ਨਾ ਸਾਡੀ ਮੇਰੇ ਮਾਰ ਕੇ ਸੱਟ ਜਾਣਾ ਸੀ ਇੱਥੇ। ਇਹ ਤਾਂ ਮੈਨੂੰ ਮਾਰ ਹੀ ਦੇਣਾ ਸੀ ਉਹਨਾਂ ਨੇ।
ਤਾਂ ਕੀ ਕਿੰਨਾ ਕੁ, ਕੀ ਖੋਹ ਕੇ ਲਗਾਇਆ, ਕੋਈ ਬਾਲੀਆਂ ਜਾਂ ਕੱਲਾ ਪਰਸ ਹੀ ਤੁਹਾਡਾ?
ਮੋਬਾਈਲ ਸੀ ਮੇਰਾ 10-12 ਹਜ਼ਾਰ ਦਾ ਵਿੱਚ।
ਹਾਂਜੀ।
ਵੀ 2500 ਰੁਪਈਆ ਸੀ ਮੇਰਾ।
ਠੀਕ ਹੈ ਜੀ।
ਤੇ ਬਾਕੀ ਮੈਂ ਇੱਕ ਸੂਟ ਮੇਰੀ ਬੇਟੀ ਨੇ ਮੈਨੂੰ ਸੀਣੇ ਨੂੰ ਦਿੱਤਾ, ਕਹਿੰਦੀ ਮੰਮੀ ਉੱਥੇ ਚੱਲ, ਉਹ ਠੀਕ ਨਹੀਂ ਸੀ ਹੈਗੀ। ਮੈਂ ਆਪਣੀ ਬੇਟੀ ਦੀ ਖਬਰ ਨੂੰ ਆਈ ਸੀ। ਹਾਂਜੀ, ਤੇ ਉਹ ਪਾਰਸ ਸਾਰੇ ਮੇਰੇ ਸਭ ਕੁਛ ਖੋਹ ਕੇ ਲੈ ਗਏ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ? ਪੁਲਿਸ ਆਈ ਹੈ ਮੌਕੇ ਤੇ, ਕੀ ਮੰਗ ਕਰਦੇ ਹੋ ਤੁਸੀਂ?
ਕੁਛ ਨਹੀਂ।
ਰਾਜਵਿੰਦਰ ਸਿੰਘ ਭਾਈ।
ਕਿਹੜਾ ਪਿੰਡ ਜੀ?
ਕੋਟਲੀ ਖੱਖਿਆਂ।
ਕੀ ਮਾਮਲਾ ਹੋਇਆ ਜੀ ਹੁਣ?
ਭਾਜੀ, ਮਾਮਲਾ ਇਹ ਹੋਇਆ, ਸਾਡੇ ਪਿੰਡ ਲੇਡੀਜ਼ ਆ, ਉਹਨਾਂ ਦੀ ਲੜਕੀ ਵਿਆਹੀ ਹੋਆ।
ਜੀ।
ਤੇ ਉਹ ਆਪਣੀ ਲੜਕੀ ਨੂੰ ਮਿਲਣ ਵਾਸਤੇ ਆਈ ਸੀਗੀ।
ਜੀ।
ਤਾਂ ਮਿਲ ਕੇ ਉਹ ਵਾਪਸ ਆਪਣੇ ਪਿੰਡ ਨੂੰ ਚੱਲੀ ਸੀਗੀ। ਉਹਨੂੰ ਲੁਧਿਆਣੇ ਸ਼ਹਿਰ ਚੋਂ ਜਾਂ ਲੁਧਿਆਣੇ ਦੇ ਲਾਗੇ ਉਹਨਾਂ ਦਾ ਪਿੰਡ ਆ।
ਹਾਂਜੀ।
ਉਹ ਇੱਥੋਂ ਵਾਪਸ ਜਾ ਰਹੇ ਸੀ ਤਾਂ ਉਹਨਾਂ ਦੇ ਕੋਲ ਦੋ ਮੁੰਡੇ ਆਏ, ਉਹਨੂੰ ਦਾਤ ਦਿਖਾਲ ਕੇ ਤਾਂ ਪਰਸ ਖੋਹ ਕੇ ਲੈ ਗਏ।
ਜੀ। ਜੀ।
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ ਕਿ ਪਿਛਲੇ ਸਮੇਂ 'ਚ ਤੁਸੀਂ ਚੋਰ ਫੜਾਏ ਵੀ ਸੀਗੇ?
ਹਾਂਜੀ।
ਤਾਂ ਕੀ ਲੱਗਦਾ ਕਿ ਉਹੀ ਤਾਂ ਨਹੀਂ ਵਾਰ-ਵਾਰ ਕਰੀ ਜਾਂਦੇ ਸਾਡੇ ਪਿੰਡ 'ਚ ਜਾਂ ਕੋਈ ਹੋਰ?
ਭਾਜੀ, ਉਹੀ ਵੀ ਹੋ ਸਕਦੇ, ਕਿਉਂਕਿ ਦੋ ਵਾਰ ਬੰਦੇ ਫੜਾਏ ਆ ਉਹਨਾਂ ਨੂੰ।
ਜੀ।
ਦੋ ਵਾਰ ਇਹ ਚੌਂਕੀ ਇੰਚਾਰਜ ਨੇ ਉਹ ਛੱਡਤੇ ਆ, ਪੰਚਾਇਤ ਨੂੰ ਨਹੀਂ ਸੱਦ ਕੇ ਬੁਲਾ ਕੇ ਦਿਖਾਲੇ ਵੀ ਹਾਂ ਵੀ ਕੀ ਗੱਲਬਾਤ ਉਹਨਾਂ ਕੋਲ ਨਿਕਲੀ ਆ। ਦੋ ਵਾਰੀ ਉਹ ਚੋਰ ਫੜਾਏ ਤਾਂ ਦੋ ਵਾਰੀ ਛੱਡਤੇ ਆ।
ਜੀ।
ਸਾਨੂੰ ਤਾਂ ਇਹੀ ਲੱਗਦਾ ਵੀ ਹੋ ਸਕਦਾ ਵੀ ਸ਼ਾਇਦ ਉਹੀ ਬਾਰ-ਬਾਰ ਉਹੀ ਵਾਰਦਾਤ ਕਰਦੇ ਆ ਇੱਧਰ ਆ ਕੇ।
ਜੀ।
ਹਾਂਜੀ।
ਤੇ ਕੀ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ, ਜਾਂ ਤਾਂ ਚੌਂਕੀ ਇੰਚਾਰਜ ਸਾਡੇ ਇੱਥੇ ਬਦਲਿਆ ਜਾਵੇ।
ਜੀ।
ਠੀਕ ਹੈ ਜੀ, ਚੌਂਕੀ ਇੰਚਾਰਜ ਨੇ ਤਾਂ ਸਿੱਧਾ ਸਾਨੂੰ ਸੁਨੇਹਾ ਦੇ ਦਿੱਤਾ ਵੀ ਕੋਟਲੀ ਖੱਖਿਆਂ ਦੀ ਪੰਚਾਇਤ ਨਾ ਇੱਥੇ ਆਵੇ।
ਅੱਛਾ ਜੀ।
ਕਿਉਂਕਿ ਉਹ ਜਿਹੜੀ ਚੌਂਕੀ ਆ, ਚੌਂਕੀ ਇਹ ਪਬਲਿਕ ਵਾਸਤੇ ਬਣੀ ਹੋਆ, ਜਦ ਕਿ ਉਹਦਾ ਕੋਈ ਆਪਣਾ ਨਹੀਂ ਘਰ ਹੈਗਾ ਜਾਂ ਕਿੱਦਾਂ ਵੀ ਉਹ ਰੋਕ ਨਹੀਂ ਸਕਦਾ।
ਜੀ।
ਹਨਾ ਜੀ।
ਚੌਂਕੀ ਇੰਚਾਰਜ ਨੇ ਤੁਹਾਨੂੰ ਖੁਦ ਕਿਹਾ ਕਿ ਇੱਥੇ ਕੋਟਲੀ ਬੰਦੇ ਪੰਚਾਇਤ ਨਾ ਆਵੇ?
ਨਹੀਂ, ਖੁਦ ਨਹੀਂ ਕਿਹਾ, ਉਹਨੇ ਬਾਕੀ ਦੇ ਮੁਲਾਜ਼ਮਾਂ ਕੋਲ ਕਿਹਾ।
ਅੱਛਾ ਜੀ।
ਬਾਕੀ ਦੇ ਮੁਲਾਜ਼ਮਾਂ ਨੇ ਮੈਨੂੰ ਦੱਸਿਆ।
ਜੀ।
ਹਾਂਜੀ।
ਕੀ ਚਾਹੀਦਾ ਕਿ ਜੇ ਪੁਲਿਸ ਮੁਲਾਜ਼ਮ ਪੰਚਾਇਤ ਨੂੰ ਹੀ ਕਹਿਣ ਲੱਗ ਪਏ ਕਿ ਇੱਥੇ ਮੁੜ ਕੇ ਕੋਈ ਆਉਣਾ ਨਹੀਂ ਚਾਹੀਦਾ, ਕੀ ਲੱਗਦਾ?
ਇਹਦਾ ਮਤਲਬ ਤਾਂ ਇਹੀ ਆ ਭਾਜੀ ਵੀ ਵਾਰਦਾਤਾਂ ਹੋਈ ਜਾਣ, ਵੀ ਪੰਚਾਇਤ ਦੱਸਣ ਨਾ ਆਵੇ ਜਾਂ ਪੰਚਾਇਤ ਉੱਥੇ ਚੋਰ ਨੂੰ ਫੜਾਉਣ ਨਾ ਜਾਣ, ਇਦਾਂ ਦੀ ਫਿਰ ਇਹੀ ਹੋਊਗਾ ਉਹਦੇ ਲਈ ਤਾਂ। ਇਹੀ ਸੋਚਦਾ ਹੋਊਗਾ ਵੀ ਪੰਚਾਇਤ ਵੜੇ ਨਾ ਇੱਥੇ।
ਜੀ।
ਹਾਂਜੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਵੀ ਇਹ ਜਿਹੜੀਆਂ ਵਾਰਦਾਤਾਂ ਹੋਣ ਡਈਆਂ ਆ, ਇਹਨਾਂ ਦੇ ਠੱਲ ਪਾਈ ਜਾਵੇ।
ਜੀ।
ਤੇ ਇਹਦਾ ਚੌਂਕੀ ਇੰਚਾਰਜ ਸਾਹਿਬ ਨੂੰ ਜਾਂ ਤਾਂ ਥੋੜੀ ਫੋਰਸ ਦੇਣ, ਇਹਨੂੰ ਦੱਸਣ ਵੀ ਇਦਾਂ ਕਿਉਂ ਕਹਿੰਦਾ, ਪੁੱਛ ਗਿਆ। ਅਸੀਂ ਤਾਂ ਅੱਜ ਵੀ ਐਸਐਚਓ ਸਾਹਿਬ ਕੋਲ ਗਏ ਸੀਗੇ।
ਜੀ।
ਐਸਐਚਓ ਸਾਹਿਬ ਨਕੋਦਰ ਉਹਨਾਂ ਦੀ ਡਿਊਟੀ ਲੱਗੀ ਹੋ ਸੀਗੀ।
ਜੀ।
ਉਹ ਕਹਿੰਦੇ ਸੀਗੇ ਕੱਲ ਆਵਾਂਗੇ ਦੁਸਾਂਝਾ ਚੌਂਕੀ, ਤੁਹਾਨੂੰ ਬੁਲਾ ਲਵਾਂਗੇ, ਉੱਥੇ ਮਿਲਾਂਗੇ।
ਠੀਕ ਹੈ ਜੀ।
ਮੇਰਾ ਨਾਮ ਪਰਮੀਤ ਸਿੰਘ ਹੈ ਜੀ, ਮੌਜੂਦਾ ਪੰਚ ਆ ਮੈਂ।
ਕਿਹੜਾ ਪਿੰਡ ਹੈ ਜੀ?
ਕੋਟਲੀ ਖੱਖਿਆਂ ਸਾਡਾ।
ਕੀ ਮਾਮਲਾ ਹੋਇਆ ਜੀ ਅੱਜ?
ਮਾਮਲਾ ਇਸ ਤਰ੍ਹਾਂ ਜੀ, ਇਹ ਬੀਬੀ ਆਪਣੇ ਇੱਥੇ ਲੜਕੀ ਨੂੰ ਮਿਲਣ ਆਏ ਸੀਗੇ ਕੋਟਲੀ ਖੱਖਿਆਂ।
ਅੱਛਾ ਜੀ।
ਜਲੰਧਰ ਲਾਗੇ ਦੇ ਆਏ।
ਹਾਂਜੀ।
ਤੇ ਇਹ ਆਏ ਆ ਕਿਤੇ 5, 5:15 ਵਜੇ ਕਹਿੰਦੇ ਸੀ ਚੱਲੇ ਸੀਗੇ।
5:10 ਤੇ ਮੈਂ ਤੁਰੀ ਘਰੋਂ।
ਚੱਲੇ ਸੀਗੇ ਇੱਥੇ ਅੱਡੇ ਨੂੰ ਬੱਸ ਤੇ ਚੜ੍ਹਨ।
ਠੀਕ ਹੈ ਜੀ।
ਤੇ ਇਕੱਲੇ ਸੀਗੇ, ਪਹਿਲਾਂ ਇੱਧਰੋਂ ਪੁਲ ਵੱਲੋਂ ਆਏ ਸੀ ਲੜਕੇ ਦੋ ਹੋਈ ਮੋਟਰਸਾਈਕਲ ਤੇ।
ਜੀ।
ਉਹਨਾਂ ਨੇ ਪਹਿਲਾਂ ਇਹਨੂੰ ਰਾਹ ਪੁੱਛਿਆ ਵੀ ਆਹ ਰਾਹ ਕਿੱਧਰ ਨੂੰ ਜਾਂਦਾ।
ਜੀ।
ਇਹਨਾਂ ਨੇ ਵੀ ਕਿਹਾ ਜੀ ਇਹ ਫਲਾਣੇ ਪਿੰਡ ਨੂੰ ਜਾਂਦਾ, ਮੜਾਲੀ ਨੂੰ ਜਾਂਦਾ ਜਾਂ ਜਰਾਲੀ ਨੂੰ ਜਾਂਦਾ। ਉਹ ਥੋੜ੍ਹੇ ਖੇਤ ਅੱਗੇ ਜਾ ਕੇ ਵਾਪਸ ਫੇਰ ਮੁੜ ਕੇ ਇੱਧਰ ਨੂੰ ਆ ਗਏ ਇਹਦੇ ਮਗਰ ਵੀ ਹਾਂ ਬੀਬੀ ਚੜ੍ਹ ਜਾ, ਤੈਨੂੰ ਨਾਲ ਲੈ ਚੱਲਦੇ ਆ।
ਠੀਕ ਹੈ ਜੀ।
ਇਹਨੇ ਨਾ ਕਰਤੀ, ਨਾ ਕਰਦੇ ਕਹਿੰਦੇ ਪਰਸ ਦੇ ਦੇ।
ਅੱਛਾ ਜੀ।
ਇਹਨੇ ਪਰਸ ਦੇਣ ਤੋਂ ਨਾ ਕੀਤੀ ਤਾਂ ਫਿਰ ਉਹਨੂੰ ਦਾਤ ਕੱਢ ਲਿਆ ਬਕਸੇ ਦੇ ਵਿੱਚੋਂ। ਤੇ ਇਸ ਕਰਕੇ ਇਹਨਾਂ ਨੇ ਆਪਣੀ ਜਾਨ ਬਚਾਉਣ ਦੀ ਖਾਤਰ ਮਤਲਬ ਉਹਨਾਂ ਨੂੰ ਪਰਸ ਤਾਂ ਦੇ ਦਿੱਤਾ।
ਜੀ।
ਪਰਸ ਦੇ ਵਿੱਚ ਮੋਬਾਈਲ ਸੀ ਕੋਈ 2000 ਰੁਪਈਆ ਦੱਸਦੇ ਆ।
ਜੀ।
ਕੁਛ ਹੋਰ ਕਾਗਜ਼ ਪੱਤਰ ਹੋਣਗੇ।
ਇਹ ਕਿੰਨਵੀਂ ਵਾਰਦਾਤ ਤੁਹਾਡੇ ਪਿੰਡ 'ਚ ਹੋ ਚੁੱਕੀ ਹੈ?
ਇਹ ਵਾਰਦਾਤਾਂ ਜੀ ਸਾਡੇ ਪਿੰਡ ਤਕਰੀਬਨ ਹਫ਼ਤੇ ਦੇ ਵਿੱਚ 4-5 ਹੋ ਗਈਆਂ।
ਚਾਰ ਪੰਜ ਵਾਰਦਾਤਾਂ ਹੋ
ਚਾਰ ਪੰਜ ਵਾਰਦਾਤਾਂ ਹੋ ਗਈਆਂ। ਤੇ ਹੁਣ ਪਰਸੋਂ ਦੁਸਾਝਾਂ ਦਾ ਡਾਕਟਰ ਸਾਡੇ ਪਿੰਡ ਆਉਂਦਾ, ਉਹ ਵੀ ਉਹ ਰਸਤੇ ਦੇ ਵਿੱਚੋਂ ਘੇਰਿਆ, ਉਹਦੇ ਮਗਰ ਵੀ ਬੰਦੇ ਆਏ ਆ।
ਜੀ।
ਉਹ ਵੀ ਨੱਠ ਕੇ ਬਚਿਆ।
ਜੀ।
ਤੇ ਉਹ ਤੋਂ ਬਾਅਦ ਪਹਿਲਾਂ ਦੋ ਲੜਕੀਆਂ ਵੀ ਘੇਰੀਆਂ, ਦਰਾਣੀ ਠਾਣੀ ਸੀਗੀਆਂ।
ਹਾਂਜੀ।
ਉਹ ਵੀ ਵੱਢ ਪਟਾਂਗਾ ਕੀਤਾ ਉਹਨਾਂ ਨੂੰ, ਲੁੱਟ ਖੋਹ ਕਰਕੇ ਉਹ ਵੀ ਲੈ ਗਏ।
ਜੀ।
ਉਹ ਤੇ ਹੁਣ ਇੱਦਾਂ ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਨੂੰ ਪੁੱਛ ਗਿੱਛ ਕੀਤੀ ਜਾਵੇ। ਹੁਣ ਦੇਖੋ, ਪੁਲਿਸ ਚੌਂਕੀ ਸਾਡੇ ਮੋਢੇ, ਸਾਡੇ ਇਹੀ ਹਿਫਾਜ਼ਤ ਕਰਨ ਵਾਲੇ ਆ।
ਜੀ।
ਸਾਡੀ ਰੱਖਿਆ ਇਹ ਨਹੀਂ ਕਰਨੀ ਹੈ ਨਾ।
ਜੀ।
ਹੁਣ ਅਸੀਂ ਠੀਕ ਹੀ ਪਰ ਰਾਤ ਨੂੰ ਤਾਂ ਲਾ ਲਾਂਗੇ, ਹੁਣ ਦਿਨੇ ਇਕੱਲਾ ਤਾਂ ਇਕੱਲਾ, ਅਸੀਂ ਵੀ ਇਕੱਲੇ ਤੇ ਇਕੱਲੇ ਜਾਂਦੇ ਹੀ ਆ। ਪਰ ਕੁਛ ਨਾ ਕੁਛ ਉਹਨੂੰ ਡਰ ਤਾਂ ਹੋਣਾ ਚਾਹੀਦਾ। ਜੇ ਕੋਈ ਫੜ ਹੁੰਦਾ ਤਾਂ ਉਹਦਾ ਕੋਈ ਪੈਰਵਾਈ ਕਰਨੀ ਚਾਹੀਦੀ ਹੈ, ਪੁੱਛ ਗਿੱਛ ਕਰਨੀ ਚਾਹੀਦੀ ਹੈ।
ਜੀ।
ਪੰਚਾਇਤ ਨੂੰ ਪੁੱਛਣਾ ਚਾਹੀਦਾ। ਤੇ ਇਸ ਕਰਕੇ ਉਹਨਾਂ ਨੂੰ ਕੋਈ ਡਰ ਤਾਂ ਹੋਵੇ, ਤਾਂ ਉਹਦਾ ਨਿਡਰ ਹੋਏ ਫਿਰਦੇ ਆ। ਜੋ ਵੀ ਵਾਰਦਾਤ ਕਰਦੇ ਆ, ਇਕੱਲਾ ਤੇ ਇਕੱਲਾ, ਦੋ ਨੂੰ ਵੀ ਘੇਰਦੇ ਆ। ਇਹ ਥੋੜ੍ਹਾ ਵੀ ਇਕੱਲੇ ਨੂੰ ਘੇਰਦੇ ਆ। ਇਸ ਕਰਕੇ ਇਹ ਕੁਛ ਨਾ ਕੁਛ ਤਾਂ ਇਹ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ, ਇਹਨਾਂ ਨੂੰ ਡਰ ਹੋਵੇ ਕੁਛ।
ਠੀਕ ਹੈ ਜੀ। ਤੁਹਾਡੀ ਪੰਚਾਇਤ ਵੱਲੋਂ ਪਿਛਲੇ ਸਮੇਂ 'ਚ ਇੱਕ ਬੰਦਾ ਫੜਾਇਆ ਵੀ ਸੀ ਚੌਂਕੀ ਇੰਚਾਰਜ ਨੂੰ।
ਹਾਂਜੀ, ਉਹ ਫੜਾਇਆ ਸੀ ਜੀ, ਉਹ ਦੱਸਦੇ ਆ ਵੀ ਛੱਡ ਦਿੱਤਾ।
ਅੱਛਾ ਜੀ।
ਛੱਡ ਦਿੱਤਾ, ਪਤਾ ਨਹੀਂ ਕੀ ਪੁੱਛ ਗਿੱਛ ਕੀਤੀ ਆ, ਕੌਣ ਸੀ, ਇਹਨੇ ਨਹੀਂ ਪੁੱਛਿਆ। ਉਹਦਾ ਮੋਬਾਈਲ ਵੀ ਇੱਥੇ ਡਿੱਗ ਪਿਆ ਸੀਗਾ ਜਦੋਂ ਫੜਿਆ ਨੂੰ।
ਜੀ।
ਉਹ ਵੀ ਟੋਲਦੇ ਰਿਹਾ, ਦੋ ਤਿੰਨ ਜਣੇ ਸੀ ਬੰਦੇ ਉਹ।
ਜੀ।
ਦੋ ਭੱਜ ਗਏ, ਇੱਕ ਫੜ ਲਿਆ, ਉਹ ਵੀ ਛੱਡ ਦਿੱਤਾ।
ਜੀ।
ਇਹ ਹੁਣ
ਤਾਂ ਜਿਹੜਾ ਇੱਕ ਹੁਣ ਤੋਂ ਪਿੱਛੇ ਜਠਾਣੀ ਦਰਾਣੀ ਲੁੱਟ ਖੋਹ ਹੋਈਆਂ ਸੀ, ਉਹਨਾਂ ਦਾ ਵੀ ਪਤਾ ਲੱਗਿਆ ਕਿ ਚੋਰ ਫੜਿਆ ਗਿਆ।
ਹਾਂਜੀ, ਉਹ ਪਤਾ ਲੱਗਾ ਠੌਲੀ ਦੇ, ਠੌਲੀ ਦੇ ਦੱਸਿਆ ਸੀਗਾ ਉਹ ਫੜੇ ਆ।
ਉਹਦਾ ਕੁਛ ਕੀਤਾ? ਅੱਛਾ ਜੀ।
ਤੇ ਉਹ ਸਾਨੂੰ ਤਾਂ ਕੋਈ ਦਿਖਾਇਆ ਨਹੀਂ।
ਹਾਂਜੀ।
ਪਤਾ ਨਹੀਂ ਕਿੱਥੇ ਫੜੇ ਆ, ਕਿੱਥੇ ਛੱਡੇ ਆ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ।
ਅੱਛਾ ਜੀ। ਜਾਣੀ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ। ਮਤਲਬ ਪੰਚਾਇਤ ਦੇ ਮੁਖੀਆ ਜੀ ਪਿੰਡ ਦੇ, ਤੇ ਸਾਨੂੰ ਮਤਲਬ ਜਾਣਕਾਰੀ ਤਾਂ ਹੋਣੀ ਚਾਹੀਦੀ ਆ ਨਾ।
ਜੀ, ਬਿਲਕੁਲ ਬਿਲਕੁਲ। ਜੀ।
ਹੁਣ ਰਾਤ ਨੂੰ ਠੀਕ ਹੀ ਪਹਿਰਾ ਲਾ ਲਾਂਗੇ, ਦਿਨੇ ਇਕੱਲੇ ਤੇ ਇਕੱਲੇ ਨੂੰ ਕਿੱਥੇ ਠੀਕ ਹੀ ਪਹਿਰਾ ਲਾਵਾਂਗੇ?
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਇਹ ਮਤਲਬ ਜ਼ਰੂਰ ਇਹਨੂੰ ਨੱਥ ਪਾਈ ਜਾਵੇ, ਥੋੜ੍ਹਾ ਡਰ ਹੋਵੇ ਇਹਨਾਂ ਨੂੰ, ਪਤਾ ਲੱਗੇ ਵੀ ਸਾਡੇ ਮਤਲਬ ਪਿੱਛੇ ਕੁਝ ਡਰ ਹੈ, ਸਾਡੀ ਮਤਲਬ ਪਿੱਛ ਗਿੱਛ ਕੀਤ ਕਰਦੇ ਆ।
ਜੀ। ਜੀ।
ਤੇ ਹੁਣ ਫੜੀ ਜਾਵਾਂਗੇ, ਛੱਡੀ ਜਾਣਗੇ, ਫੜੀ ਜਾਂ ਛੱਡੀ ਜਾਣਗੇ, ਇੱਦਾਂ ਤਾਂ ਮੁਸ਼ਕਲ ਹੋ ਜਾਣਾ।
ਤਾਂ ਇਸ ਕਰਕੇ ਤੁਸੀਂ ਕੋਈ ਉੱਚੇ ਅਧਿਕਾਰੀ ਨੂੰ ਨਹੀਂ ਮਿਲੇ, SHO ਸਾਹਿਬ ਨੂੰ ਜਾਂ DSP ਸਾਹਿਬ ਨੂੰ?
ਗਏ ਸੀ ਜੀ, ਅੱਜ ਦੱਸਦੇ ਆ ਉਹ ਉੱਥੋਂ ਗੈਰ ਹਾਜ਼ਰੀ ਸੀ ਉਹਨਾਂ ਦੀ।
ਅੱਛਾ ਜੀ।
ਗਏ ਸੀ ਗਰਾਈਆਂ 'ਚ, ਉਹ ਕਹਿੰਦੇ ਅਸੀਂ ਇੱਥੇ ਆਵਾਂਗੇ ਚੌਂਕੀ।
ਠੀਕ ਹੈ ਜੀ।
ਤੇ ਹੁਣ ਦੇਖੋ, ਹੁਣ ਸਾਡੀ ਤਾਂ ਇਹਨਾਂ ਨੂੰ ਫਰਿਆਦ ਕਰਨੀ ਆ।
ਜੀ, ਬਿਲਕੁਲ।
ਤੇ ਜੇ ਹੁਣ ਅਸੀਂ ਤਾਂ ਹੁਣ ਇਕੱਲੇ ਦੇ ਇਕੱਲੇ ਆਪ ਵੀ ਫਿਰਨਾ ਆ, ਇੱਦਾਂ ਤਾਂ ਫਿਰ ਮੁਸ਼ਕਲ ਹੋ ਜਾਣਾ ਹੈ।
ਚਲੋ ਠੀਕ।
ਬਿਨਾਂ ਭੇਤ ਤੋਂ ਤਾਂ ਕੋਈ ਗੱਲ ਹੀ ਨਹੀਂ ਬਣਦੀ।
ਬਿਲਕੁਲ ਜੀ, ਬਿਲਕੁਲ।
ਹਾਂ।